ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਦੇ ਬਾਹਰ ਇੱਕ ਵੱਡਾ ਕਾਫਲਾ ਆ ਕੇ ਰੁਕਦਾ ਤੇ ਗੱਡੀ ਦੇ ਵਿੱਚੋਂ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਉਹਨਾਂ ਦੀ ਰਿਹਾਇਸ਼ ਦੇ ਵਿੱਚ ਦਾਖਲ ਹੁੰਦੇ ਨੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜੀ ਆਇਆਂ ਕਹਿੰਦੇ ਨੇ ਤੇ ਇੱਕ ਬੰਦ ਕਮਰਾ ਬੈਠਕ ਹੁੰਦੀ ਹੈ। ਉਹ ਬੈਠਕ ਕਰੀਬ 1 ਘੰਟਾ ਚੱਲਦੀ ਹੈ ਤੇ ਉਸ ਬੈਠਕ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ, ਕਈ ਅਰਥ ਕੱਢੇ ਜਾ ਰਹੇ ਨੇ, ਪਰ ਉਸ ਬੈਠਕ ਦਾ ਸੂਤਰਧਾਰ ਕੀ ਹੈ? ਕੋਈ ਸ਼ੰਕੇ ਸ਼ੋਭੇ ਨਹੀਂ। ਕੁਝ ਗੱਲਾਂ ਬਾਹਰ ਆਈਆਂ ਨੇ ਕਿ ਡੇਰਾ ਬਿਆਸ ਮੁਖੀ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਹਾ ਕਿ ਥੋੜ੍ਹੀ ਸਿੰਘ ਸਾਹਿਬ ਠੰਡ ਵਰਤਾਓ, ਥੋੜ੍ਹਾ ਠਰਮੇ ਨਾਲ, ਨਰਮ ਦਿਲ ਨਾਲ ਚਲੋ। ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਤੁਸੀਂ ਘਰ ਚੱਲ ਕੇ ਆਏ ਹੋ ਜੀ, ਜੀ ਆਇਆਂ, ਜਲ ਪਾਣੀ ਛਕੋ, ਪਰ ਮੈਂ ਆਪਣੇ ਸਿਧਾਂਤਾਂ ਨੂੰ ਤਿਲਾਂਜਲੀ ਨਹੀਂ ਦੇ ਸਕਦਾ। ਪਰ ਇਸ ਬੈਠਕ ਦੇ ਪਿੱਛੇ ਸੂਤਰ ਕੀ ਨੇ? ਸੂਤਰਧਾਰ ਕੀ ਹੈ ਇਸ ਬੈਠਕ ਦਾ? ਇਸ ਬੈਠਕ ਦੀ ਲੋੜ ਕੀ ਸੀ? ਵੈਸੇ ਡੇਰਾ ਬਿਆਸ ਮੁਖੀ ਜਾਂ ਡੇਰਾ ਬਿਆਸ ਡੇਰਿਆਂ ਚੋਂ ਡੇਰਾ, ਡੇਰਾਵਾਦ ਨੂੰ ਲੈ ਕੇ ਇੱਕ ਵੱਖਰੀ ਤਰ੍ਹਾਂ ਦੀ ਚਰਚਾ, ਬਹਿਸ ਪੰਥਕ ਰਵਾਇਤ ਦੇ ਅਨੁਸਾਰ ਲਗਾਤਾਰ ਚੱਲਦੀ ਹੈ। ਪੰਜਾਬ ਦੇ ਹਵਾਲੇ ਨਾਲ ਕਿੰਨਾ ਯੋਗਦਾਨ, ਕਿੰਨਾ ਫਾਇਦਾ, ਕਿੰਨਾ ਨੁਕਸਾਨ, ਇਹਨਾਂ ਨੂੰ ਲੈ ਕੇ ਡੇਰਿਆਂ ਤੇ ਚਰਚਾ ਰਹਿੰਦੀ ਆ। ਪਰ ਡੇਰਾ ਬਿਆਸ ਬਾਕੀ ਡੇਰਿਆਂ ਨਾਲੋਂ ਥੋੜ੍ਹਾ ਜਿਹਾ ਨਿਰਲੇਪ ਹੋ ਕੇ ਚੱਲਦਾ। ਉਹਦੀ ਦਿੱਖ, ਉਹਦਾ ਵਿਚਰਨ ਦਾ ਤਰੀਕਾ, ਉਹਨਾਂ ਦਾ ਵਿਵਹਾਰ, ਉਹਨਾਂ ਦਾ ਰਹਿਣ ਸਹਿਣ, ਜੀਵਨ ਜਾਂਚ ਥੋੜ੍ਹੀ ਜਿਹੀ ਇਸ ਕਦਰ ਹੈ ਕਿ ਵਿਵਾਦਾਂ ਤੋਂ ਦੂਰ। ਪਰ ਜੇਕਰ ਉਹ ਰਾਜਨੀਤਿਕ ਤੌਰ ਤੇ ਸਿੱਧਾ ਕੋਈ ਸੁਨੇਹਾ ਨਹੀਂ ਦਿੰਦਾ ਡੇਰਾ, ਉਹਦੇ ਬਾਵਜੂਦ ਵੀ ਹਰ ਸਿਆਸਤਦਾਨ ਉਸ ਚੌਖਟ ਤੇ ਮੱਥਾ ਟੇਕਣ ਜ਼ਰੂਰ ਜਾਂਦਾ ਹੈ, ਉਹ ਵੋਟਾਂ ਦੀ ਖੈਰਾਤ ਮੰਗਣ ਜ਼ਰੂਰ ਜਾਂਦਾ ਹੈ। ਔਰ ਉਹ ਸੂਚੀ ਬਹੁਤ ਲੰਬੀ ਹੈ। ਡੇਰਾ ਬਿਆਸ ਮੁਖੀ ਦੇ ਕੋਲ ਆਰਐਸਐਸ ਮੁਖੀ ਮੋਹਨ ਭਾਗਵਤ ਰਾਤਾਂ ਕੱਟ ਚੁੱਕਿਆ, ਨਰਿੰਦਰ ਮੋਦੀ ਨੱਕ ਰਗੜ ਚੁੱਕਿਆ ਹੈ। ਪੰਜਾਬ ਦਾ ਜਿਹੜਾ ਵੀ ਮੁੱਖ ਮੰਤਰੀ ਬਣਦਾ, ਉਹ ਉੱਥੇ ਮੱਥਾ ਟੇਕਣ ਜ਼ਰੂਰ ਜਾਂਦਾ ਹੈ, ਡੇਰਾ ਬਿਆਸ ਮੁਖੀ ਨਾਲ ਮੁਲਾਕਾਤ ਕਰਨ ਜ਼ਰੂਰ ਜਾਂਦਾ ਹੈ। ਤੇ ਜਦੋਂ ਚੋਣਾਂ ਆਉਂਦੀਆਂ ਤਾਂ ਉਹ ਕਿਹੜਾ ਦਲ ਤੇ ਕਿਹੜਾ ਉਮੀਦਵਾਰ ਜਿਹੜਾ ਫੋਟੋਆਂ ਖਿਚਾਉਣ ਨਹੀਂ ਜਾਂਦਾ? ਇਹ ਸਭ ਦੇ ਦਰਮਿਆਨ ਡੇਰਾ ਬਿਆਸ ਮੁਖੀ ਦਾ ਲਗਾਤਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੇ ਰਹਿਣਾ, ਦਰ ਸਾਰਿਆਂ ਲਈ ਖੁੱਲ੍ਹੇ ਨੇ, ਉਸ ਦਰ ਤੇ ਉਹਨਾਂ ਦੀ ਵੀ ਲਗਾਤਾਰ ਆਮਦ ਹੁੰਦੀ ਰਹੀ ਆ ਤੇ ਉਹ ਵੱਖੋ-ਵੱਖ ਲੀਡਰਾਂ ਨੂੰ, ਵੱਖੋ-ਵੱਖ ਸ਼ਖਸੀਅਤਾਂ ਨੂੰ ਖੁਦ ਵੀ ਮਿਲਦੇ ਰਹੇ ਨੇ। ਪਰ ਇਸ ਅਜੋਕੇ ਦੌਰ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਥਾਂ ਆ ਕੇ ਖੜ੍ਹ ਗਿਆ ਹੋਵੇ, ਉਸ ਮੌਕੇ ਜਦੋਂ ਪੰਥਕ ਮਸਲਾ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਦੇ ਹਵਾਲੇ ਨਾਲ ਵੱਡਾ ਹੋ ਗਿਆ ਹੋਵੇ, ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੋਏ ਹੋਣ ਔਰ ਉਹਨਾਂ ਹੁਕਮਨਾਮਿਆਂ ਦੀ ਚਾਰਜੋਈ, ਪਹਿਰੇਦਾਰੀ ਪੂਰੀ ਤਰ੍ਹਾਂ ਨਾ ਹੋ ਰਹੀ ਹੋਵੇ, ਉਸ ਸਮੇਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪੰਜ ਸਿੰਘ ਸਾਹਿਬਾਨਾਂ ਚੋਂ ਵੱਖਰਿਆਂ ਕਰਕੇ ਵੱਖਰੇ ਤੌਰ ਤੇ ਨਿਸ਼ਾਨੇ ਤੇ ਰੱਖਿਆ ਜਾ ਰਿਹਾ ਹੋਵੇ, ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀਆਂ ਵੀਡੀਓ ਜਾਰੀ ਹੋ ਰਹੀਆਂ ਹੋਣ, ਕਲਿੱਪ ਜਾਰੀ ਹੋ ਰਹੇ ਹੋਣ, ਉਹਨਾਂ 'ਚ ਇੱਕ ਉਹਨਾਂ ਦਾ ਬੋਲ ਵਿਵਾਦਾਂ 'ਚ ਕਾਰਨ ਬਣ ਰਿਹਾ ਹੋਵੇ ਤੇ ਪਰਿਵਾਰਕ ਇੱਕ ਰਿਸ਼ਤੇਦਾਰ ਵੱਲੋਂ ਦੋਸ਼ ਮੜ੍ਹੇ ਜਾ ਰਹੇ ਹੋਣ, ਉਸ ਮੌਕੇ ਜਦੋਂ ਸੁਖਬੀਰ ਬਾਦਲ ਹੋਰਾਂ ਦੀ ਧਿਰ ਵਾਲਾ IT cell ਉਹਨਾਂ ਦੇ ਪਿੱਛੇ ਪਿਆ ਹੋਵੇ, ਉਸ ਸਭ ਦੇ ਦਰਮਿਆਨ ਅਚਾਨਕ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਨਿਵਾਸ ਸਥਾਨ ਤੇ ਪਹੁੰਚਣਾ ਕੋਈ ਛੋਟਾ ਮੋਟਾ ਕਾਰਨ ਨਹੀਂ ਹੈ ਜਨਾਬ। ਇਹਦੇ ਪਿੱਛੇ ਸੂਤਰਧਾਰ ਕੀ ਸੁਖਬੀਰ ਬਾਦਲ ਨੇ? ਕੀ ਇਸ ਮੁਲਾਕਾਤ ਨੂੰ ਸੁਖਬੀਰ ਬਾਦਲ ਨੇ ਸੰਭਵ ਕੀਤਾ? ਕੀ ਡੇਰਾ ਬਿਆਸ ਮੁਖੀ ਸੁਖਬੀਰ ਬਾਦਲ ਦਾ ਰੁੱਕਾ ਲੈ ਕੇ ਆਏ ਸੀ? ਕੀ ਉਹਦਾ ਸੁਨੇਹਾ ਲੈ ਕੇ ਆਏ ਸੀ? ਇਹਦੇ ਪਿੱਛੇ ਦੀ ਕਹਾਣੀ। ਡੇਰਾ ਬਿਆਸ ਮੁਖੀ ਦੀ ਨੇੜਤਾ ਬਿਕਰਮ ਮਜੀਠੀਆ ਨਾਲ ਵੀ ਹੈ, ਰਿਸ਼ਤੇਦਾਰੀ ਵੀ ਦੱਸੀ ਜਾਂਦੀ ਹੈ ਤੇ ਨੇੜਲਾ ਸੰਬੰਧ ਵੀ ਹੈ। ਔਰ ਇਹ ਜੱਗ ਜ਼ਾਹਰ ਹੈ, ਬਿਨਾਂ ਬੋਲੇ, ਬਿਨਾਂ ਖਬਰੋਂ, ਬਿਨਾਂ ਕਿਸੇ ਕੋਈ ਬਿਆਨਬਾਜ਼ੀਓਂ ਕਿ ਕੁਝ ਸਮੇਂ ਤੋਂ ਸੁਖਬੀਰ ਬਾਦਲ ਔਰ ਬਿਕਰਮ ਮਜੀਠੀਆ 'ਚ ਇੱਕ ਤੈਅ ਦੂਰੀ ਚੱਲ ਰਹੀ ਹੈ, ਇੱਕ ਡਿਸਟੈਂਸ ਤੇ ਚੱਲ ਰਹੇ ਨੇ ਦੋਵੇਂ ਜਣੇ, ਇੱਕ ਖੱਪੇ ਨਾਲ, ਇੱਕ ਗੈਪ ਨਾਲ ਚੱਲ ਰਹੇ ਨੇ ਦੋਵੇਂ ਜਣੇ। ਉਸ ਦੂਰੀ ਨੂੰ ਮਿਟਾਉਣ ਦੀ ਪਹਿਲੀ ਕੋਸ਼ਿਸ਼ ਕੀ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਕੀਤੀ? ਕੀ ਉਹ ਪਾੜਾ ਮੁਕਾਉਣ ਦੇ ਲਈ ਡੇਰਾ ਬਿਆਸ ਮੁਖੀ ਲੰਘੇ ਦਿਨੀਂ ਹਫ਼ਤਾ ਖੰਡ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਆਪਣੇ ਚੌਪਰ 'ਚ ਬਿਠਾ ਕੇ ਦਿੱਲੀ ਲੈ ਕੇ ਗਏ ਤੇ ਦਿੱਲੀ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਨਾਲ ਉਹਨਾਂ ਦੀ ਇੱਕ ਉਚੇਚੀ ਬੈਠਕ ਹੋਈ। ਉਹ ਬੈਠਕ ਜਿੱਥੇ ਸਾਂਝੇ ਬੈਠ ਕੇ ਚਾਹ ਪੀਤੀ, ਉਹ ਬਿਕਰਮ ਮਜੀਠੀਆ ਦੇ ਹਵਾਲੇ ਨਾਲ ਸੀ ਤੇ ਜਦੋਂ ਬੰਦ ਕਮਰਾ ਬੈਠਕ 'ਚ ਸਿਰਫ ਸੁਖਬੀਰ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਸੀ, ਉਹਨਾਂ ਨਾਲ 1.5 ਘੰਟਾ ਵਕਤ ਗੁਜ਼ਾਰਿਆ ਡੇਰਾ ਬਿਆਸ ਮੁਖੀ ਨੇ, ਉਹ ਅਕਾਲੀ ਦਲ ਨੂੰ ਸੰਕਟ ਚੋਂ ਕੱਢਣ ਦੇ ਨੁਕਤਿਆਂ ਦੀ ਬੈਠਕ ਸੀ।
ਕੀ ਡੇਰਾ ਬਿਆਸ ਮੁਖੀ ਬਿਕਰਮ ਮਜੀਠੀਆ ਦਾ ਮਸਲਾ ਹੱਲ ਕਰਨ ਹੀ ਸੁਖਬੀਰ ਬਾਦਲ ਕੋਲ ਦਿੱਲੀ ਗਏ ਸੀ? ਦਿੱਲੀ ਉਹਨਾਂ ਦੀ ਮੁਲਾਕਾਤ ਦਾ ਕੀ ਇਹੀ ਇੱਕ ਆਧਾਰ ਸੀ? ਕੀ ਉੱਥੇ ਸੁਖਬੀਰ ਬਾਦਲ ਵਾਲੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਕੋਸ਼ਿਸ਼ਾਂ ਵਿੱਚ ਸੀਗੇ, ਜਾਂ ਬਾਦਲ ਪਰਿਵਾਰ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਸੀਗੇ, ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਸੀਗੇ? ਕੀ ਉਹ ਇਹਨਾਂ ਦਾ ਸੁਨੇਹਾ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਤੱਕ ਆਏ ਨੇ, ਜਾਂ ਉਹ ਇਹਨਾਂ ਦੋਵਾਂ ਕੋਲ ਦਿੱਲੀ ਵਾਲੀ ਇੱਕ ਵੱਡੀ ਤਾਕਤ, ਜਿਹੜੀ ਅੱਜ ਕੱਲ੍ਹ ਆਪਣੇ ਆਪ ਨੂੰ ਰਾਜਨੀਤਿਕ ਤੌਰ ਤੇ ਬਹੁਤ ਵੱਡੀ ਤਾਕਤ ਮੰਨਦੇ ਆ, ਉਹਦਾ ਸੁਨੇਹਾ ਲੈ ਕੇ ਆਏ ਨੇ? ਚਲੋ, ਦਿੱਲੀ 'ਚ ਬੈਠਕ ਦੀਆਂ ਚਰਚਾਵਾਂ ਤਾਂ ਹੈਗੀਆਂ। ਇਹ ਖਬਰਾਂ ਮੀਡੀਆ 'ਚ ਵੀ ਨਸ਼ਰ ਹੋਣ ਲੱਗ ਪਈਆਂ, ਇਹ ਖਬਰਾਂ ਰਾਜਨੀਤਿਕ ਗਲਿਆਰਿਆਂ 'ਚੋਂ ਵੀ ਬਾਹਰ ਆਉਣ ਲੱਗ ਪਈਆਂ ਕਿ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਨਾਲ ਡੇਰਾ ਬਿਆਸ ਮੁਖੀ 1.5 ਘੰਟਾ ਦੀ ਲੰਬੀ ਬੈਠਕ ਕਰਕੇ ਆਏ ਨੇ। ਔਰ ਜਦੋਂ ਉਹਨਾਂ ਦੋਨਾਂ ਨਾਲ ਬੈਠਕ ਸੀ ਤਦ ਬਿਕਰਮ ਮਜੀਠੀਆ ਬਾਹਰ ਸੀ ਤੇ ਬਾਅਦ ਚੋਂ ਚਾਹ ਪਾਣੀ ਪੀਂਦਿਆਂ ਬਿਕਰਮ ਮਜੀਠੀਆ ਨਾਲ ਸੀ। ਕੀ ਬਿਕਰਮ ਮਜੀਠੀਆ ਦਾ ਪੈਚਅਪ ਵੀ ਹੋ ਗਿਆ ਤੇ ਹੁਣ ਜਥੇਦਾਰ ਸਾਹਿਬ ਨਾਲ ਪੈਚਅਪ ਦੀ ਕੋਸ਼ਿਸ਼ ਹੈ? ਠੰਡ ਵਰਤਾਓ, ਮਤਲਬ ਕਿ ਤੁਹਾਡੇ ਖਿਲਾਫ ਪਰਿਵਾਰਕ ਮਸਲੇ ਨੂੰ ਉਹ ਠੰਡਾ ਕਰ ਦੇਣਗੇ, ਤੁਹਾਡੇ ਖਿਲਾਫ ਵਿੱਢੀ ਜਾਂਚ ਨੂੰ ਉਹ ਬੰਦ ਕਰ ਦੇਣਗੇ, ਹੈ ਨਾ? ਤੁਸੀਂ ਉਹਨਾਂ ਪ੍ਰਤੀ ਥੋੜ੍ਹੀ ਨਰਮੀ ਰੱਖੋ। ਹੁਣ ਉਹ ਜਿਵੇਂ ਉਹ ਰਾਜਨੀਤਿਕ ਫੈਸਲੇ ਤੇ ਆਪ ਹੀ ਅੱਗੇ ਵਧਣਾ ਚਾਹੁੰਦੇ ਨੇ, 7 ਮੈਂਬਰੀ ਕਮੇਟੀ ਦਾ ਭੋਗ ਪਾਤਾ, ਅਸਤੀਫੇ ਵਾਲੇ ਮਸਲੇ ਨੂੰ ਠੰਡੇ ਬਸਤੇ ਪਾਤਾ, ਤੁਸੀਂ ਰਹਿਣ ਦਿਓ। ਕੀ ਇਹ ਸੁਨੇਹਾ ਲੈ ਕੇ ਆਏ ਨੇ? ਕੀ ਸਿੰਘ ਸਾਹਿਬ ਉਹਨਾਂ ਵਿਅਕਤੀਆਂ ਨੂੰ, ਉਸ ਸੋਚ ਨੂੰ, ਉਸ ਵਿਚਾਰ ਨੂੰ, ਉਸ ਸਿਧਾਂਤ ਨੂੰ ਲਾਂਭੇ ਕਰਕੇ ਇਹ ਕਬੂਲ ਕਰ ਲੈਣਗੇ? ਹੁਣ ਇਹ ਆਉਣ ਵਾਲਾ ਵਰਤਾਰਾ ਦੱਸੇਗਾ। ਸਿੰਘ ਸਾਹਿਬਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਆਉਂਦੇ ਸਮੇਂ 'ਚ ਕਿਵੇਂ ਵਿਚਰਨਗੇ, ਇਹ ਆਉਂਦਾ ਵਕਤ ਤੈਅ ਕਰੇਗਾ। ਤੇ ਇਹ ਸਭ ਦੇ ਦਰਮਿਆਨ ਹੀ ਸੁਖਬੀਰ ਸਿੰਘ ਬਾਦਲ ਵਾਲਾ IT cell social media ਤੇ ਜਿਹਦੇ ਨਿਸ਼ਾਨੇ ਤੇ ਸੀ ਲਗਾਤਾਰ ਗਿਆਨੀ ਹਰਪ੍ਰੀਤ ਸਿੰਘ, ਜੇ ਉਹ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀ ਆਮਦ ਤੇ ਚੁੱਪ ਰਹਿੰਦਾ ਤਾਂ ਫਿਰ ਦੁੱਧ ਵਾਂਗ ਚਿੱਟਾ ਨਜ਼ਰ ਆਉਂਦਾ ਕਿ ਭਾਈ ਰੁੱਕਾ ਸੁਖਬੀਰ ਬਾਦਲ ਦਾ ਹੀ ਲੈ ਕੇ ਆਏ ਸੀ। ਤੇ ਜੇ ਉਹ IT cell ਨਿਸ਼ਾਨਾ ਬਣਾਉਂਦਾ ਤਾਂ ਫਿਰ ਕੋਈ ਸ਼ੰਕੇ ਸ਼ੁਬੇ ਪੈਦਾ ਹੋਣ ਦੀ ਸਥਿਤੀ ਹੈ। ਫਿਲਹਾਲ ਇਹ ਚਰਚਾ ਵੱਡੀ ਹੈ ਜਨਾਬ। ਚਲੋ, ਇਹ ਸਭ ਦੇ ਦਰਮਿਆਨ ਲੰਘੇ ਕੱਲ੍ਹ ਦੇਰ ਸ਼ਾਮ ਡਾਕਟਰ ਮਨਮੋਹਨ ਸਿੰਘ ਜੀ, ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਰਹੇ, ਪਹਿਲੇ ਸਿੱਖ ਪ੍ਰਧਾਨ ਮੰਤਰੀ ਵਜੋਂ ਜਿਨ੍ਹਾਂ ਨੇ ਦੇਸ਼ ਦੀ ਵਾਗਡੋਰ ਸੰਭਾਲੀ। ਵੈਸੇ ਪੰਜਾਬੀਆਂ 'ਚ ਤਾਂ ਗੁਜਰਾਲ ਸਾਹਿਬ ਵੀ ਰਹੇ, ਪਰ ਬਤੌਰ ਸਿੱਖ ਪ੍ਰਧਾਨ ਮੰਤਰੀ, ਦਸਤਾਰਧਾਰੀ ਪ੍ਰਧਾਨ ਮੰਤਰੀ ਤਾਂ ਉਹ ਡਾਕਟਰ ਮਨਮੋਹਨ ਸਿੰਘ ਸੀ। ਕਾਂਗਰਸ ਪਾਰਟੀ ਨਾਲ, ਕਾਂਗਰਸ ਪਾਰਟੀ ਦੇ ਇੰਦਰਾ ਗਾਂਧੀ ਵਾਲੇ ਫੈਸਲਿਆਂ ਨਾਲ ਉਸ ਕਾਰਨ ਨਾਰਾਜ਼ਗੀਆਂ, ਉਹਨਾਂ ਪ੍ਰਤੀ ਰੋਸਾ, ਗੁੱਸਾ ਉਸ ਪਾਰਟੀ ਪ੍ਰਤੀ ਕੌਮ ਦਾ, ਪੰਜਾਬੀਆਂ ਦਾ ਸਦਾ ਬਣਿਆ ਰਹਿਣਾ। ਪਰ ਉਸ ਪਾਰਟੀ 'ਚ ਰਹਿ ਕੇ ਵੀ ਡਾਕਟਰ ਮਨਮੋਹਨ ਸਿੰਘ ਨੇ ਆਪਣੀ ਸ਼ਖਸੀਅਤ ਨੂੰ, ਆਪਣੇ ਕਾਰਜ ਨੂੰ, ਆਪਣੇ ਰੁਤਬੇ ਨੂੰ ਜਿਵੇਂ ਬਰਕਰਾਰ ਰੱਖਿਆ, ਕਾਇਮ ਰੱਖਿਆ ਔਰ ਉਸ ਸਤਿਕਾਰ 'ਚ ਵਾਧਾ ਕੀਤਾ, ਇਹ ਉਹਨਾਂ ਦੀ ਸ਼ਖਸੀਅਤ ਦਾ ਪ੍ਰਗਟਾਵਾ ਹੈ। ਇਕਨੋਮਿਕਸ ਦੇ ਸਭ ਤੋਂ ਵੱਡੇ ਡਾਕਟਰ ਵਜੋਂ ਜਾਣੇ ਜਾਂਦੇ ਡਾਕਟਰ ਮਨਮੋਹਨ ਸਿੰਘ ਆਪਣੀ ਸਾਦਗੀ ਲਈ ਵੀ ਜਾਣੇ ਜਾਂਦੇ ਸੀ, ਆਪਣੇ ਕੰਮਾਂ ਲਈ ਵੀ ਜਾਣੇ ਜਾਂਦੇ ਸੀ। ਆਰਥਿਕ ਸੁਧਾਰ ਦੇ ਨਾਇਕ ਵਜੋਂ ਉਹਨਾਂ ਦੀ ਪਹਿਚਾਣ ਹੈ। ਉਹਨਾਂ ਦੇ ਕਹਿੰਦੇ ਕਿ ਉਹ ਘੱਟ ਬੋਲਦੇ ਨੇ, ਉਹਨਾਂ ਦੇ ਕੰਮ ਵੱਧ ਬੋਲਦੇ ਨੇ। ਉਹਨਾਂ ਦੀ ਦੂਜੀ ਪਾਰੀ ਦੇ ਦੌਰਾਨ ਕਈ ਘੁਟਾਲਿਆਂ ਦੇ ਹਵਾਲੇ ਨਾਲ ਵੀ ਸਵਾਲ ਖੜ੍ਹੇ ਹੋਏ, ਪਰ ਉਸ ਦੇ ਦਰਮਿਆਨ ਵੀ ਉਹਨਾਂ ਨੇ ਆਪਣੇ ਆਪ ਨੂੰ ਬੇਦਾਗ ਰੱਖਿਆ। ਇਹ ਉਹਨਾਂ ਦਾ ਜੀਵਨ ਹੈ। 1991 ਚ ਦੇਸ਼ 'ਚ ਆਰਥਿਕ ਸੁਧਾਰਾਂ ਦਾ ਇਤਿਹਾਸਕ ਸ਼ੁਰੂਆਤ ਕਰਨ ਵਾਲੇ ਡਾਕਟਰ ਮਨਮੋਹਨ ਸਿੰਘ 92 ਵਰ੍ਹਿਆਂ ਦੀ ਉਮਰ ਦੇ ਵਿੱਚ ਸਦੀਵੀ ਵਿਛੋੜਾ ਦੇ ਗਏ ਨੇ। 26 ਸਤੰਬਰ 1932 ਨੂੰ ਉਹਨਾਂ ਦਾ ਜਨਮ ਹੁੰਦਾ ਹੈ ਤੇ 26 ਦਸੰਬਰ 2024 ਨੂੰ ਦੇਹਾਂਤ ਹੁੰਦਾ ਹੈ। 26 ਤਰੀਕ ਉਹਨਾਂ ਦੇ ਨਾਲ ਹੀ ਰਹੀ, ਸਤੰਬਰ ਤੇ ਦਸੰਬਰ 1932 ਤੇ 2024, 92 ਸਾਲ ਦੀ ਉਮਰ। ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਹਵਾਲੇ ਨਾਲ ਜੇਕਰ ਸਮਝਣਾ ਹੋਵੇ ਤਾਂ ਉਹਨਾਂ ਦੇ ਕੁਝ ਵੱਡੇ ਕੰਮ ਨੇ ਜਿਹੜੇ ਹਮੇਸ਼ਾ ਚੇਤੇ ਕੀਤੇ ਜਾਣਗੇ, ਜਿਨ੍ਹਾਂ ਚੋਂ ਖਾਸ ਕਰਕੇ ਆਰਟੀਆਈ, ਖਾਸ ਕਰਕੇ ਨਰੇਗਾ ਉਹਨਾਂ ਦੀ ਦੇਣ ਹੈ। ਜੇਕਰ ਉਹਨਾਂ ਦੇ ਇਸ ਹਵਾਲੇ ਨਾਲ ਦੇਖਣਾ ਹੋਵੇ ਤਾਂ ਉਹਨਾਂ ਨੇ ਪੰਜਾਬ ਲਈ ਵੀ ਬਹੁਤ ਕੁਝ ਕੀਤਾ, ਉਹਨਾਂ ਦੇ ਕੰਮ ਵੀ ਜਿਹੜੇ ਯਾਦ ਕੀਤੇ ਜਾਣਗੇ। ਸੂਚਨਾ ਦਾ ਅਧਿਕਾਰ ਲਿਆਉਣ ਵਾਲੇ, ਵਿਭਾਗਾਂ 'ਚ ਪਾਰਦਰਸ਼ਤਾ, ਜਵਾਬਦੇਹੀ ਤੈਅ ਕਰਨ ਵਾਲੇ, ਆਰਟੀਆਈ ਨੂੰ ਲਾਗੂ ਕਰਨ ਵਾਲੇ ਡਾਕਟਰ ਮਨਮੋਹਨ ਸਿੰਘ। ਫਿਰ ਪੇਂਡੂ ਮਜ਼ਦੂਰਾਂ ਲਈ ਰੁਜ਼ਗਾਰ ਦੀ ਗਰੰਟੀ ਵਰਗਾ ਨਰੇਗਾ ਦਾ, ਪਿੰਡਾਂ 'ਚ ਜੇ ਕੋਈ ਹੁਣ ਇੱਟ ਰੋੜਾ ਲੱਗ ਵੀ ਰਿਹਾ ਤਾਂ ਉਹ ਨਰੇਗਾ ਤਹਿਤ ਲੱਗ ਰਿਹਾ। ਮਜ਼ਦੂਰਾਂ ਨੂੰ ਜੇ ਦਿਹਾੜੀ ਮਿਲ ਰਹੀ ਹੈ ਤਾਂ ਨਰੇਗਾ ਤਹਿਤ ਮਿਲ ਰਹੀ ਹੈ। ਸਰਕਾਰੀ ਗ੍ਰਾਂਟਾਂ ਤਾਂ ਪਿੰਡਾਂ ਨੂੰ ਹੁਣ ਕੋਈ ਹੋਰ ਮਿਲਦੀਆਂ ਨਹੀਂ, ਉਲਟਾ ਪਿੰਡਾਂ ਤੋਂ ਵਸੂਲੇ ਜਾ ਰਹੇ ਨੇ ਪੈਸੇ ਪੰਚਾਇਤੀ ਜ਼ਮੀਨਾਂ 'ਚੋਂ ਵੀ। ਸੋ ਪਰ ਇਹ ਨਰੇਗਾ ਦੇਣ ਡਾਕਟਰ ਮਨਮੋਹਨ ਸਿੰਘ ਦੀ ਹੈ। ਸੋ ਇਸ ਤਰ੍ਹਾਂ ਦੀ ਪ੍ਰਕਿਰਿਆ ਉਹਨਾਂ ਨੇ ਸਿੱਖਿਆ ਨੂੰ ਮੁਫਤ ਤੇ ਲਾਜ਼ਮੀ ਬਣਾਉਣ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਹੈ। ਸੋ ਪੰਜਾਬ ਦੇ ਹਵਾਲੇ ਨਾਲ ਵੀ ਉਹਨਾਂ ਦੇ ਕਈ ਕੰਮ ਯਾਦ ਕੀਤੇ ਜਾਂਦੇ ਨੇ। ਜੇਕਰ ਆਪਾਂ ਗੱਲ ਕਰੀਏ ਅੰਮ੍ਰਿਤਸਰ ਕਲਕੱਤਾ ਕੋਰੀਡੋਰ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ।
ਬਠਿੰਡਾ ਜ਼ਿਲ੍ਹੇ 'ਚ ਰਾਮਾ ਮੰਡੀ ਰਿਫਾਈਨਰੀ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਦੇਣ ਹੈ। ਰੋਪੜ ਦੇ ਵਿੱਚ ਆਈਟੀਆਈ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਦੇਣ ਹੈ। ਪਟਿਆਲਾ ਦੀ ਨੈਸ਼ਨਲ ਲਾਅ ਯੂਨੀਵਰਸਿਟੀ ਤੇ ਖਟਕੜ ਕਲਾਂ ਦੇ ਸ਼ਹੀਦ ਭਗਤ ਸਿੰਘ ਯਾਦਗਾਰ ਦੀ ਉਸਾਰੀ ਦੇ ਵਿੱਚ ਵੱਡਾ ਰੋਲ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਰਤਾ ਗੱਦੀ ਦੇ ਤੀਜੇ ਸ਼ਤਾਬਦੀ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਦੇ ਵਿਕਾਸ ਲਈ ਵਿਸ਼ੇਸ਼ ਗ੍ਰਾਂਟਾਂ ਜਾਰੀ ਕਰਨੀਆਂ ਉਹਨਾਂ ਦੀ ਦੇਣ ਹੈ। ਜਦੋਂ ਜਦੋਂ ਪੰਜਾਬ ਤੋਂ ਕਿਸੇ ਨੇ ਵੀ ਜਾ ਕੇ ਉਹਨਾਂ ਦੇ ਪ੍ਰਧਾਨ ਮੰਤਰੀ ਕਾਰਜ, ਖਾਸ ਕਰ ਪ੍ਰਕਾਸ਼ ਸਿੰਘ ਬਾਦਲ ਜਦ ਵੀ ਕੋਈ ਪ੍ਰੋਜੈਕਟ ਮੰਗ ਲੈ ਕੇ ਗਏ ਤਾਂ ਕਹਿੰਦੇ ਕਿ ਕਦੇ ਵੀ ਇਨਕਾਰ ਨਹੀਂ ਹੋਇਆ ਡਾਕਟਰ ਮਨਮੋਹਨ ਸਿੰਘ ਹੋਰਾਂ ਕੋਲੋਂ। ਭਾਰਤ ਆਰਥਿਕ ਤੌਰ ਤੇ ਵੀ ਜਦੋਂ ਉਹਨੇ ਦੇਸ਼ ਸੰਭਾਲਿਆ ਸੀ, ਸਾਡਾ ਲੱਖਾਂ ਟਨ ਸੋਨਾ ਗਿਰਵੀ ਪਿਆ ਸੀ, ਆਰਥਿਕ ਤੌਰ ਤੇ ਬਹੁਤ ਕਮਜ਼ੋਰ ਸੀ ਅਸੀਂ। ਪਰ ਜੇਕਰ ਦੇਸ਼ ਭਰ ਦੇ ਵਿੱਚ ਆਰਥਿਕਤਾ ਨੂੰ ਨਵਾਂ ਮੋੜ ਆਇਆ ਔਰ ਨਵੀਂ ਚਰਚਾ ਤੁਰੀ ਤਾਂ ਉਹਦੇ ਲਈ ਮਨਮੋਹਨ ਸਿੰਘ ਨੂੰ ਯਾਦ ਕੀਤਾ ਜਾਂਦਾ ਰਹੇਗਾ। ਦੁਨੀਆ 'ਚ ਮੰਦੀ ਆਈ ਤੇ ਉਸ ਮੰਦੀ 'ਚ ਵੀ ਦੇਸ਼ ਨੂੰ ਉਭਾਰ ਕੇ ਰੱਖਿਆ, ਬਚਾ ਕੇ ਰੱਖਿਆ ਤਾਂ ਡਾਕਟਰ ਮਨਮੋਹਨ ਸਿੰਘ ਦੀ ਇਹ ਉਹ ਡਾਕਟਰੀ ਸੀ ਜਿਹੜੀ ਆਰਥਿਕਤਾ ਤੇ ਸੀ, ਉਹਨੇ ਬਹੁਤ ਸਹਾਈ ਰੋਲ ਨਿਭਾਇਆ। ਨੋਟਬੰਦੀ ਨੂੰ ਲੈ ਕੇ ਵੀ ਉਹਨਾਂ ਨੇ ਪਹਿਲਾਂ ਹੀ ਚੁਤੰਨੇ ਕੀਤਾ ਸੀਗਾ ਕਿ ਵੀ ਬਹੁਤ ਮਾੜੇ ਪ੍ਰਭਾਵ ਪੈਣਗੇ। ਪਾਕਿਸਤਾਨ 'ਚ ਜਨਮੇ ਸੀ, ਜਦੋਂ ਸਾਂਝਾ ਪੰਜਾਬ ਸੀਗਾ ਤਾਂ ਉਸ ਧਰਤੀ ਤੇ ਜਨਮੇ ਸੀ ਜਿਹੜਾ ਹੁਣ ਪਾਕਿਸਤਾਨ ਚਲਾ ਗਿਆ। ਸੋ ਜਦੋਂ ਇਹ ਪ੍ਰਧਾਨ ਮੰਤਰੀ ਬਣੇ ਤਾਂ ਪਾਕਿਸਤਾਨ ਨੇ ਵੀ ਇਹਨਾਂ ਨੂੰ ਉਸ ਸਮੇਂ ਵੀ ਯਾਦ ਕੀਤਾ ਤੇ ਜਦੋਂ ਹੁਣ ਦੇਹਾਂਤ ਹੋਇਆ ਤਦ ਵੀ ਪਾਕਿਸਤਾਨ ਨੇ ਯਾਦ ਕੀਤਾ। ਉਸ ਸਮੇਂ ਪ੍ਰਧਾਨ ਮੰਤਰੀ ਬਣਨ ਸਮੇਂ ਇਹਨਾਂ ਦੇ ਜੱਦੀ ਪਿੰਡ ਦੇ ਵਿੱਚ ਜਿਹੜੇ ਸਕੂਲ 'ਚ ਇਹਨਾਂ ਨੇ ਮੁੱਢਲੀ ਸਿੱਖਿਆ ਲਈ ਸੀ, ਉਸ ਦਾ ਸਕੂਲ ਦਾ ਨਾਮ ਇਹਨਾਂ ਦੇ ਨਾਮ ਤੇ ਰੱਖਿਆ ਗਿਆ ਕਿ ਸਰਦਾਰ ਜੀ ਦੇ ਨਾਮ ਤੇ ਅਸੀਂ ਸਕੂਲ ਦਾ ਨਾਮ ਰੱਖਣਾ। ਸੋ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਏਮਜ਼ 'ਚ ਆਖਰੀ ਸਾਹ ਲਿਆ। ਸਰਕਾਰ ਨੇ ਦੇਸ਼ ਦੇ ਵਿੱਚ 7 ਦਿਨਾਂ ਦਾ ਰਾਸ਼ਟਰੀ ਸ਼ੋਕ ਦਾ ਐਲਾਨ ਕੀਤਾ ਤੇ ਬਕਾਇਦਾ ਤੌਰ ਤੇ ਦੇਸ਼ ਦੇ ਰਾਸ਼ਟਰਪਤੀ ਨੇ ਆਪਣਾ ਸ਼ੋਕ ਸੁਨੇਹਾ ਭੇਜਿਆ ਕਿ ਡਾਕਟਰ ਮਨਮੋਹਨ ਸਿੰਘ ਦੇ ਦੇਹਾਂਤ ਦੇ ਨਾਲ ਦੇਸ਼ ਨੂੰ ਵੱਡਾ ਘਾਟਾ ਪਿਆ, ਉਹਨਾਂ ਨੂੰ ਆਰਥਿਕ ਮੁਆਵਜ਼ੇ ਤੇ ਅਹਿਮ ਫੈਸਲੇ ਲੈਣ ਲਈ ਹਮੇਸ਼ਾ ਯਾਦ ਕੀਤਾ ਜਾਂਦਾ ਰਹੇਗਾ। ਇਸੇ ਤਰ੍ਹਾਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਰਾਂ ਨੇ ਕਿਹਾ, ਉਹਨਾਂ ਦਲੇਰੀ ਨਾਲ ਦੇਸ਼ ਨੂੰ ਨਾਜ਼ੁਕ ਤਬਦੀਲੀ ਦੇ ਦੌਰ ਚੋਂ ਕੱਢਿਆ, ਵਿਕਾਸ ਅਤੇ ਖੁਸ਼ਹਾਲੀ ਲਈ ਨਵੇਂ ਰਸਤੇ ਖੋਲ੍ਹੇ। ਇਸੇ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦਾ ਸ਼ੋਕ ਸੁਨੇਹਾ ਕਿ ਮਨਮੋਹਨ ਸਿੰਘ ਪ੍ਰਭਾਵਸ਼ਾਲੀ ਆਗੂਆਂ ਚੋਂ ਇੱਕ ਸਨ ਜਿਨ੍ਹਾਂ ਆਰਥਿਕ ਨੀਤੀ ਤੇ ਡੂੰਘੀ ਛਾਪ ਛੱਡੀ ਹੈ। ਕਾਂਗਰਸ ਪ੍ਰਧਾਨ ਖੜਗੇ ਹੋਰਾਂ ਦਾ ਸ਼ੋਕ ਸੁਨੇਹਾ, ਭਾਰਤ ਦੇ ਦੂਰਅੰਦੇਸ਼ ਸੋਚ ਅਤੇ ਬੇਮਿਸਾਲ ਇਮਾਨਦਾਰ ਆਗੂ ਗਵਾ ਲਿਆ। ਰਾਹੁਲ ਗਾਂਧੀ ਨੇ ਲਿਖਿਆ, ਮੈਂ ਇੱਕ ਮਾਰਗਦਰਸ਼ਕ ਗਵਾ ਲਿਆ ਜਿਨ੍ਹਾਂ ਆਪਣੀ ਹਲੀਮੀ ਤੇ ਅਰਥਚਾਰੇ ਦੀ ਡੂੰਘੀ ਸਮਝ ਨਾਲ ਦੇਸ਼ ਨੂੰ ਪ੍ਰੇਰਿਤ ਕੀਤਾ। ਪੰਜਾਬ ਸਰਕਾਰ ਵੱਲੋਂ ਵੀ ਦੁੱਖ ਪ੍ਰਗਟਾਇਆ ਗਿਆ ਤੇ ਦੁਨੀਆ ਭਰ ਤੋਂ ਸ਼ੋਕ ਸੁਨੇਹੇ ਅੱਪੜਨੇ ਸ਼ੁਰੂ ਹੋ ਗਏ ਨੇ। ਸੋ ਪੰਜਾਬ ਦਾ ਇੱਕ ਪੁੱਤ ਇੱਕ ਨਿਮਰਤਾ ਦਾ ਪੁੰਜ, ਬੋਲਦਾ ਘੱਟ ਤੇ ਕੰਮ ਵੱਧ ਕਰਨ ਵਾਲਾ ਵਿਅਕਤੀ ਤੇ ਦੇਸ਼ ਦਾ ਪਹਿਲਾ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਜਾਣਾ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨੀਂ ਨਿਵਾਸ ਬਖਸ਼ੇ। ਚਲੋ ਗਾਂਹ ਵਧੀਏ। ਇੱਕ ਹੋਰ ਰਿਪੋਰਟ, ਕਹਿੰਦੇ ਜੀ ਜਿੱਦਣ ਦੀ ਨਵੀਂ ਸਰਕਾਰ ਪੰਜਾਬ 'ਚ ਬਣੀ ਆ, ਤਿੱਦਣ ਤੋਂ ਆਰਟੀਆਈ ਦਮ ਤੋੜ ਗਈ। ਲੋਕਾਂ ਨੂੰ ਸੂਚਨਾ ਦਾ ਅਧਿਕਾਰ ਆ, ਆਪਾਂ ਮਨਮੋਹਨ ਸਿੰਘ ਹੋਰਾਂ ਦੀ ਗੱਲ ਕਰਕੇ ਹਟੇ ਹਾਂ। ਤੇ ਪੰਜਾਬ 'ਚ ਉਸ ਪਾਰਟੀ ਦੀ ਸਰਕਾਰ ਆ ਜਿਹੜੀ ਲੋਕਪਾਲ ਦੀ ਮੰਗ ਕਰਦੀ ਸੀ, ਲੋਕਪਾਲ ਦੇ ਅੰਦੋਲਨ 'ਚੋਂ ਜਨਮੀ ਆ। ਲੋਕਪਾਲ ਤਾਂ ਕੀ ਲਾਗੂ ਕਰਨਾ ਸੀ, ਜਿਹੜੀ ਆਰਟੀਆਈ ਦੇ ਰਾਹੀਂ ਲੋਕਾਂ ਨੂੰ ਸੂਚਨਾ ਦਾ ਅਧਿਕਾਰ ਸੀ, ਜਾਣਕਾਰੀ ਇਕੱਤਰ ਕਰਨ ਦਾ ਅਧਿਕਾਰ ਸੀ, ਉਹ ਵੀ ਜਿਵੇਂ ਖੁੱਸ ਗਿਆ ਹੋਵੇ। ਇੱਕ ਸਾਲ 'ਚ 147 ਵਿਭਾਗਾਂ 'ਚ ਆਨਲਾਈਨ ਪਹੁੰਚੀਆਂ 15,847 ਆਰਟੀਆਈ, 30 ਦਿਨਾਂ 'ਚ ਇੱਕ ਦਾ ਵੀ ਜਵਾਬ ਨਹੀਂ ਮਿਲਿਆ। ਸਮਾਂ ਆਖਦਾ ਕਿ 30 ਦਿਨਾਂ ਦੇ ਵਿੱਚ ਜਵਾਬ ਦੇਣਾ ਜ਼ਰੂਰੀ ਹੈ। ਇੱਕ ਮਹੀਨੇ 'ਚ 147 ਵਿਭਾਗਾਂ ਕੋਲ 15,847 ਆਰਟੀਆਈ ਆਈਆਂ ਤੇ 30 ਦਿਨਾਂ 'ਚ ਕਿਸੇ ਦਾ ਜਵਾਬ ਨਹੀਂ। 5 ਸਾਲ 'ਚ ਸੈਕਿੰਡ ਅਪੀਲ ਦੇ ਨਿਪਟਾਰੇ 'ਚ ਵੀ 15% ਕਮੀ ਆ ਗਈ। ਮਤਲਬ ਜਿਹੜੇ ਮਾਮਲਿਆਂ ਤੇ ਖੁਦ ਉਂਗਲੀਆਂ ਚੱਕਦੇ ਰਹੇ, ਖੁਦ ਸਵਾਲ ਖੜ੍ਹੇ ਕਰਦੇ ਰਹੇ, ਅੱਜ ਉਸ ਮਾਮਲਿਆਂ ਤੋਂ ਭਗੌੜੀ ਹੋ ਗਈ ਸਰਕਾਰ, ਉਹਦਾ ਇਹ ਸਪਸ਼ਟ ਚਿਤਰਣ ਹੈ। ਕਹਿੰਦੇ ਜੀ ਇੱਕ ਸਾਲ 'ਚ ਜੂਨ 2023 ਤੋਂ ਲੈ ਕੇ ਜੂਨ 2024 ਤੱਕ 147 ਵਿਭਾਗਾਂ 'ਚ ਆਨਲਾਈਨ 15,847 ਆਰਟੀਆਈ ਪਹੁੰਚੀਆਂ। ਹੈਰਾਨ ਕਰਨ ਵਾਲੀ ਗੱਲ ਸੀ ਕਿ ਇਹਨਾਂ 'ਚੋਂ ਇੱਕ ਦਾ ਵੀ ਵਿਭਾਗ ਨੇ ਤੈਅ 30 ਦਿਨਾਂ ਦੇ ਅੰਦਰ ਕੋਈ ਜਵਾਬ ਨਹੀਂ ਦਿੱਤਾ, ਜਾਣਕਾਰੀ ਨਹੀਂ ਦਿੱਤੀ। ਸਭ ਤੋਂ ਖਰਾਬ performance Department of Home Affairs and Justice and Department of Revenue, ਇਹਨਾਂ ਡਿਪਾਰਟਮੈਂਟਾਂ ਦੀ ਸਭ ਤੋਂ ਜ਼ਿਆਦਾ ਮਾੜੀ ਮਤਲਬ ਕਾਰਗੁਜ਼ਾਰੀ ਰਹੀ ਆ। ਇੱਕ ਸਾਲ 'ਚ ਕਰੀਬ 1000 ਕੇਸ ਪੈਂਡਿੰਗ ਹੈ ਇਹਨਾਂ ਦੇ। ਪੈਂਡਿੰਗ ਕੇਸ ਮਤਲਬ ਕੋਈ ਸਵਾਲ ਅਗਲਾ ਪੁੱਛ ਲਿਆ, ਕੋਈ ਸਪਸ਼ਟ ਨਹੀਂ ਜੀ, ਇਹੋ ਜਿਹਾ ਕਰ ਲਿਆ, ਜਵਾਬ ਤਾਂ ਵੀ ਨਹੀਂ ਉਹ ਨੇ, ਜਦੋਂ ਕਿ ਇੱਕ ਮਹੀਨੇ 'ਚ 15,847 ਮਾਮਲੇ ਪੈਂਡਿੰਗ ਪਏ ਨੇ। 2022-23 ਦੇ ਵਿੱਚ 8166 ਕੇਸ ਪੰਜਾਬ 'ਚ ਰਜਿਸਟਰ ਹੋਏ ਤੇ ਪੈਂਡਿੰਗ ਕੇਸ 8768 ਕੇਸ ਸੁਣੇ ਗਏ। ਸੋ 6000 ਕੇਸ ਉਹ ਵੀ ਪੈਂਡਿੰਗ ਪਏ ਨੇ। ਸੋ ਇਹ ਵੱਖੋ ਵੱਖ, ਜਿਵੇਂ ਉਦਾਹਰਨ ਵਜੋਂ ਕਹਿੰਦੇ ਗੁਰਦੀਪ ਸਿੰਘ ਨੂੰ ਪਿੰਡ ਦੀ ਰਿਜ਼ਰਵ ਕੈਟਾਗਰੀ ਦੇ ਲਈ ਰੱਖੀ ਗਈ ਪੰਚਾਇਤ ਦੀ ਜ਼ਮੀਨ ਜਨਰਲ ਕਾਸਟ ਵਾਲੇ ਨੂੰ ਅਲਾਟ ਕਰਨ ਦੀ ਜਾਣਕਾਰੀ ਚਾਹੀਦੀ ਸੀ, ਦਿੱਤੀ ਉਹ ਨਹੀਂ। ਸੋਸ਼ਲ ਵੈਲਫੇਅਰ ਦੇ ਲਈ ਬਣੇ ਨਵੇਂ ਕਾਨੂੰਨ ਦੀ ਸਟੱਡੀ ਕਰਨ ਦੇ ਲਈ ਰਿਸਰਚਰ ਨੂੰ ਜਾਣਕਾਰੀ ਚਾਹੀਦੀ ਸੀ, ਦਿੱਤੀ ਉਹ ਨਹੀਂ। ਸੋ ਭਾਈ ਲੋਕਪਾਲ ਤਾਂ ਤੁਸੀਂ ਕੀ ਲਾਗੂ ਕਰਨਾ ਸੀ, ਤਾਂ ਆਰਟੀਆਈ ਵੀ ਮਾਰਤੀ, ਇਹ ਵੱਡਾ ਸਵਾਲ ਹੈ। ਇੱਕ ਪਾਸੇ ਕੇਂਦਰ ਵੱਲੋਂ ਭੇਜੀ ਗਈ ਖੇਤੀ ਪਾਲਿਸੀ ਨੂੰ ਲੈ ਕੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਪੰਜਾਬ ਦੇ ਸ਼ੈਲਰ ਮਾਲਕਾਂ ਨਾਲ, ਪੰਜਾਬ ਦੇ ਆੜ੍ਹਤੀਆਂ ਨਾਲ ਮੀਟਿੰਗਾਂ ਕਰਦੇ ਨੇ। ਆੜ੍ਹਤ ਐਸੋਸੀਏਸ਼ਨ ਔਰ ਸ਼ੈਲਰ ਐਸੋਸੀਏਸ਼ਨ ਵਾਲਿਆਂ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ। ਉਹ ਇਸ ਤੋਂ ਪਹਿਲਾਂ ਉਹ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨਾਲ, ਐਸਕੇਐਮ ਨਾਲ ਮੀਟਿੰਗ ਕਰ ਚੁੱਕੇ ਨੇ। ਵੈਸੇ ਤਾਂ ਪਹਿਲਾਂ ਪੰਜਾਬ ਸਰਕਾਰ ਨੇ ਇਹ ਖਰੜਾ, ਇਹ ਪਾਲਿਸੀ ਲੁਕੋ ਕੇ ਰੱਖ ਲਈ ਸੀ, ਦੱਬ ਕੇ ਰੱਖ ਲਈ ਸੀ। ਜਵਾਬ 15 ਦਿਨਾਂ 'ਚ ਦੇਣਾ ਸੀ ਤੇ ਪਰ ਜਦੋਂ ਮੀਡੀਆ 'ਚ ਗੱਲ ਆਈ ਕਿ ਭਾਈ ਉਸ ਤੇ ਕਿਉਂ, ਹਜੇ ਦੇਖਣੀ ਹੈ ਜੀ, ਹਜੇ ਫਰੋਲਦੇ ਹਾਂ ਜੀ, ਹਜੇ ਕਰਦੇ ਹਾਂ, ਜਦੋਂ ਇਹ ਸਾਹਮਣੇ ਆ ਗਏ ਤੱਥ ਕਿ ਪੰਜਾਬ ਹਿਤਕਾਰੀ ਨਹੀਂ ਆ, ਇਹ ਤਾਂ ਤਿੰਨ ਖੇਤੀ ਕਾਨੂੰਨਾਂ 'ਚੋਂ ਉਹਦਾ ਅੱਧਾ ਪਚੱਧਾ ਹਿੱਸਾ ਲਗਭਗ ਸਿੱਧੇ ਰੂਪ 'ਚ ਅਸਿੱਧੇ ਰੂਪ 'ਚ ਲਾਗੂ ਕਰਨ ਦੀ ਕਵਾਇਦ ਹੈ। ਇਹ ਕਹਿ ਕੇ ਕਿ ਖੇਤੀ ਸੂਬੇ ਦਾ ਮਸਲਾ ਜੀ, ਆਹ ਖਰੜਾ ਲਾਗੂ ਕਰ ਦਿਓ। ਉੱਥੇ ਹੀ ਸਵਾਲ ਖੜ੍ਹੇ ਹੋ ਗਏ ਕਿ ਜੇ ਖੇਤੀ ਸੂਬੇ ਦਾ ਮਸਲਾ ਹੈ ਤਾਂ ਸੂਬਾ ਪਾਲਿਸੀ ਲਿਆਊਗਾ, ਸੂਬਾ ਆਪਣੀ ਪਾਲਿਸੀ ਬਣਾਊਗਾ, ਸੂਬਾ ਆਪਣੀ ਪਾਲਿਸੀ ਲਾਗੂ ਕਰੂਗਾ। ਪਰ ਤੁਸੀਂ ਆਪਣਾ ਖਰੜਾ ਲਾਗੂ ਕਰਾਉਣਾ ਚਾਹੁੰਦੇ ਹੋ ਤੇ ਪੰਜਾਬ ਨੂੰ ਔਰ ਹਰਿਆਣੇ ਨੂੰ ਪਾੜ ਵੀ ਪਾਉਣਾ ਚਾਹੁੰਦੇ ਹੋ ਕਿ ਦੇਖੋ ਜੀ ਹਰਿਆਣਾ ਤਾਂ ਐਮਐਸਪੀ ਦੇ ਰਿਹਾ, ਪੰਜਾਬ ਵਾਲੇ ਕਿਉਂ ਨਹੀਂ ਦੇ ਰਹੇ? ਤੇ ਬੁੱਧੀਜੀਵੀਆਂ ਦਾ, ਖੇਤੀ ਮਾਹਿਰਾਂ ਦਾ ਕਹਿਣਾ ਕਿ ਹਰਿਆਣਾ ਇੱਕ ਦਾਣਾ ਆਪਣੀ ਮਰਜ਼ੀ ਨਾਲ ਖਰੀਦ ਕੇ ਤਾਂ ਦਿਖਾਵੇ। ਪੈਸਾ ਜੇ ਕੇਂਦਰ ਦਊਗਾ ਤਾਂ ਹੈ, ਜੇ ਕੇਂਦਰ ਹਰਿਆਣਾ ਨੂੰ ਪੈਸਾ ਦੇ ਸਕਦਾ ਫਿਰ ਪੰਜਾਬ ਨੂੰ ਕਿਉਂ ਨਹੀਂ? ਤੇ ਜੇ ਉਹਨਾਂ ਨੂੰ ਭਰੋਸਾ ਦਿੱਤਾ ਹੋ ਜਾ, ਭਰੋਸਾ ਸਾਨੂੰ ਵੀ ਦੇ ਦਿਓ। ਤੇ ਜੇਕਰ ਇਹੀ ਭਰੋਸਾ ਕੇਂਦਰ ਦੇ ਸਕਦਾ, ਫਿਰ ਕੇਂਦਰ ਐਲਾਨ ਕਿਉਂ ਨਹੀਂ ਕਰਦਾ ਕਿ ਐਮਐਸਪੀ ਤੇ ਖਰੀਦ ਹੋਏਗੀ ਸਾਰੀਆਂ ਫਸਲਾਂ ਦੀ? ਇੱਕ ਪਾਸੇ। ਦੂਸਰੇ ਪਾਸੇ ਖੇਤੀਬਾੜੀ ਮੰਤਰੀ ਆਪਣੇ ਪੱਧਰ ਤੇ ਚਾਰਾਜੋਈਆਂ ਕਰਦੇ ਪੜਾਅ ਦਰ ਪੜਾਅ ਨਜ਼ਰ ਆਉਂਦੇ ਨੇ ਕਿ ਕਦੇ ਮੀਡੀਆ 'ਚ ਬਿਆਨ ਦਿੱਤਾ, ਕਦੇ ਜਥੇਬੰਦੀਆਂ ਨਾਲ ਐਸਕੇਐਮ ਨਾਲ ਮੀਟਿੰਗ ਕਰ ਲਈ, ਕਦੇ ਹੁਣ ਆੜ੍ਹਤੀਆਂ ਔਰ ਸ਼ੈਲਰਾਂ ਨਾਲ ਮੀਟਿੰਗ ਕਰ ਲਈ। ਪਰ ਇਹਦੇ ਤੇ ਇੱਕ ਨੁਕਾਤੀ ਫਾਰਮੂਲਾ ਕੀ ਹੈ? ਜੇ ਤੈਅ ਹੋਣ ਨੂੰ ਵਕਤ ਲੱਗੇਗਾ? ਕੀ ਇਹਦੇ ਉੱਪਰ ਫੈਸਲਾ ਲੈਣ ਨੂੰ ਵਕਤ ਲੱਗੇਗਾ? ਕੀ ਸਰਬ ਪਾਰਟੀ ਮੀਟਿੰਗ, ਕੀ ਕੈਬਨਿਟ 'ਚ ਰੱਦ ਜਾਂ ਫਿਰ ਵਿਸ਼ੇਸ਼ ਸੈਸ਼ਨ ਇਹਦੇ ਉੱਤੇ ਨਹੀਂ ਕਰਨਾ ਚਾਹੁੰਦੇ ਜਾਂ ਵਕਫੇ ਨਾਲ ਕਰਨਾ ਚਾਹੁੰਦੇ ਆ ਕਿ ਚਲੋ ਜਿੰਨਾ ਡੰਗ ਟੱਪਦਾ ਟਪਾ ਲਓ। ਉਧਰ ਡੱਲੇਵਾਲ ਹੋਰਾਂ ਦਾ ਮਰਨ ਵਰਤ 32ਵੇਂ ਦਿਨ 'ਚ ਦਾਖਲ ਹੋ ਗਿਆ। ਅੱਜ 32 ਦਿਨ ਹੋ ਗਏ ਮਰਨ ਵਰਤ ਨੂੰ। ਡਾਕਟਰ ਕਹਿੰਦੇ ਕਿ ਹੱਥ ਪੈਰ ਪੀਲੇ ਪੈ ਰਹੇ ਨੇ, ਅੰਦਰਲੇ ਅੰਗ ਕੰਮ ਛੱਡ ਰਹੇ ਨੇ, ਬੋਲਣਾ ਔਖਾ ਹੋ ਰਿਹਾ ਹੈ, ਪਾਣੀ ਪੀਣਾ ਵੀ ਔਖਾ ਹੋ ਰਿਹਾ। ਸੋ ਹੁਣ ਇਸ਼ਾਰਿਆਂ ਨਾਲ ਗੱਲਾਂ ਕਰ ਰਹੇ ਨੇ ਡੱਲੇਵਾਲ ਹੋਰੀਂ। ਤੇ ਪਰ ਲੀਡਰ ਲਗਾਤਾਰ ਜਾਈ ਜਾਂਦੇ ਨੇ। ਹੁਣ ਤਾਂ ਸਪੀਕਰ ਸਾਹਿਬ ਵੀ ਹਾਲ ਚਾਲ ਪੁੱਛਿਆ ਹੈ, ਕੇਂਦਰ ਨੂੰ ਅਪੀਲ ਕਰਿਆ, ਭਾਈ ਅਪੀਲਾਂ ਨਾਲ ਨਹੀਂ ਸਰੂਗਾ, ਤੁਹਾਡੀ ਸਰਕਾਰ ਹੈ, ਤੁਸੀਂ ਪਹੁੰਚ ਕਰੋ, ਅਪਰੋਚ ਕਰੋ, ਨੇੜੇ ਲਾਓ, ਗੱਲ ਨੂੰ ਮੁਕਾਓ, ਮਸਲੇ ਹੱਲ ਕਰਾਓ ਤਾਂ ਕਿ ਮਰਨ ਵਰਤ ਖਤਮ ਹੋਵੇ। ਤੇ ਇੱਧਰ ਜਥੇਬੰਦੀਆਂ ਕਹਿੰਦੀਆਂ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ, 10.5 ਮਿੰਟ ਤੋਂ ਉੱਪਰ ਵਕਫਾ ਹੋ ਗਿਆ, ਅਸੀਂ 30 ਦਸੰਬਰ ਨੂੰ ਪੂਰਨ ਬੰਦ ਕਰਾਂਗੇ। ਸੋ ਸਾਂਝੇ ਤੌਰ ਤੇ ਕਹਿੰਦੇ ਜੀ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨਾਲ, ਸਾਰੀਆਂ ਧਿਰਾਂ ਨਾਲ, ਵਪਾਰ ਮੰਡਲ ਨਾਲ ਵੀ, ਐਸੋਸੀਏਸ਼ਨਾਂ ਨਾਲ ਵੀ, ਮੁਲਾਜ਼ਮ ਜਥੇਬੰਦੀਆਂ ਨਾਲ ਵੀ, ਹੋਰ ਯੂਨੀਅਨਾਂ ਨਾਲ ਵੀ, ਸਾਰਿਆਂ ਨਾਲ ਰਾਏ ਬਣ ਗਈ। 30 ਤਰੀਕ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੰਜਾਬ 'ਚ ਪੂਰਨ ਬੱਸਾਂ ਦਾ ਵੀ ਤੇ ਗੱਡੀਆਂ ਦਾ ਵੀ, ਰੇਲ ਗੱਡੀਆਂ ਦਾ ਵੀ, ਸਭ ਦਾ ਚੱਕਾ ਜਾਮ ਹੋਏਗਾ। ਸੋ ਕਿਸਾਨੀ ਮੰਗਾਂ ਨੂੰ ਲੈ ਕੇ 30 ਤਰੀਕ ਨੂੰ ਪੰਜਾਬ ਬੰਦ ਰਹੇਗਾ ਜੀ। ਸੋ ਇਹ ਪਹਿਲੂ ਲੈ ਕੇ ਅਸੀਂ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ। ਸ਼ੁਕਰੀਆ।